ਕਿੱਤਾ ਖਾਲਸਾ ਮੈਂ ਲਿਖੀ ਪਰੇ ਅੱਜ ਇੱਕ ਹੋਰ ਸਾਡੇ ਪਿੱਛੇ ਦੀ ਗੱਲ ਵੀ ਆ ਉਹ ਜਿੰਦਗੀ ਬਚਾਉਣ ਦਾ ਸਰਦਾਰ ਸਿੰਘ ਸਰਦਾਰ ਬਾਬਾ ਦੀਸ਼ਣ ਮਹਲੇ ਨੇ ਕੀਤਾ ਤੇ ਅੱਜ ਨਾਪੁਰੇਵੰਟਾ ਅੱਤਲਾਪੁਰਾ ਮਸਲਾ ਜਿਹੜਾ ਬਾਂਡ ਨੰਬਰ 52 ਉੱਥੇ ਹੀ ਕਿਤੇ ਪੰਗਲੇ ਦਾ ਇਹ ਲੜਕੀ ਕੰਮ ਕਰਦੀ ਸੀ ਉੱਥੇ ਕਿਸੇ ਮਾਰੇ ਅੰਸਰ ਨੇ ਇਹਨੂੰ ਨਸ਼ਾ ਜਿਹਨੂੰ ਆਪਾਂ ਕਿੱਤਾ ਕਹਿੰਦੇ ਆ ਉਹਦੇ ਡਾਲਰ ਵਿੱਚ ਪੀੜਾ ਪਸਾਇਆ ਸਾਡੇ ਬਹੁਤ ਸਾਰੇ ਕਾਜ ਹੋ ਗਏ ਨਾਮ ਸਾਹਿਬ ਕੋਈ ਇਹਦੀ ਮਾਤਾ ਜੀ ਦੇ ਨਾਲ ਪੰਛੀ ਨੇ ਸੰਬੰਧ ਕਰਿਆ ਤੇ ਮਾਨ ਸਾਹਿਬ ਦੇ ਪੁਨਾਰੇ ਦੇ ਤਹਿਤ ਸਾਡੇ ਇਹਨੇ ਕਰਵਾ ਸੰਸਿਧੂ ਜੀ ਨੇ ਸ਼ਾਸਨੰਦ ਨੇ ਤੇ ਮੇਰੀ ਬੱਚੀ ਦੀ ਵੀ ਜਿਹੜੀ ਜਿੰਦਗੀ ਤੁਸੀਂ ਬਚਾ ਦਿਓ ਕਿਉਂਕਿ ਇਹਦੇ ਛੋਟੇ ਛੱਟੇ ਤੋਂ ਰਚੇ ਨੇ ਕਰਦਾ ਸਮਾਂ ਹੋਣਾ ਪੈਣਾ ਤੁਹਾਨੂੰ ਬੱਦ ਦਾ ਸਮਾਨ ਵੀ ਇਹਨੇ ਜਿਹੜਾ ਚੱਬ ਚੱਬ ਕੇ ਵੇਚਣਾ ਸ਼ੁਰੂ ਕਰਤਾ ਤੇ ਹੁਣ ਸਾਡੀ ਇੰਤਹਾ ਹੋਈ ਪਈ ਹੈ ਅੱਜ ਮਦਦ ਕਰੋਂਗਾ ਅਸੀਂ ਉਸ ਬੱਚੀ ਨੂੰ ਅੱਜ ਇੱਥੇ ਆਪਣੇ ਤਰੀਕੇ ਨਾਲ ਕੇ ਇਥੋਂ ਸ਼ਿਵਨ ਹਸਪੀਟਲ ਵਿੱਚ ਆਪਣੇ ਸਰਕਾਰੀ ਧੱਕੇ ਤੇ ਇਹਦਾ ਨਸ਼ਾ ਚੁਗਾਲਦੇ ਅੱਜ ਅਸੀਂ ਭੇਜਦੇ ਆਂ ਤੇ ਮੈਂ ਇਹ ਦੱਸਣਾ ਹਾਂ ਕਿ ਉਹਦਾ ਸਾਡੀ ਵੀ ਤੀਤੀ ਹੈ ਵੀ ਆਪਣੇ ਸ਼ਬਦਾਂ ਨਹੀਂ ਜੋ ਮੈਂ ਸਰਭ ਬਿਆਨ ਕਰਦੇ ਵੀ ਕਿੰਨਾ ਕਿੰਨਾ ਹੋਇਆ ਕਿੰਨੇ ਕਿੰਨੇ ਨਸ਼ੇ ਦੀ ਪੂਰੀ ਕਰਦੇ ਸੀ ਅੰਤੇ ਉਸੇ ਕਲਾਪੋਟੋ ਬੇਟਾ ਆਪਣਾ ਨਾਮ ਵੀ ਦੱਸਣਾ ਲੱਗੇ ਪ੍ਰਮੁੱਖ ਜੱਤੇ ਫੋਰ ਵੀ ਤਾਂ ਬੇਫਿਕਰ ਹੋ ਕੇ ਬੋਲਦੇ ਬੇਫਿਕਰ ਹੋ ਕੇ ਬੋਲ ਤੁਹਾਨੂੰ ਬੇਨਦਰੋਗੇ ਬੋਲਦੇ ਮੈਂ ਕਿਸੇ ਨਸ਼ੇ ਦੇ ਬੀਜ ਨੂੰ ਲਾ ਰਹਾ ਮੈਂ ਨਸ਼ੇ ਵਿੱਚ ਹੈ ਮੈਂ ਸੰਗਤ ਦੇ ਵਿੱਚ ਰਹਿ ਰਿਹਾ ਹਾਂ ਤੁਹਾਨੂੰ ਮੈਂ ਘਰ ਦੀ ਸਾਥੀ ਤੇ ਮੇਰੀ ਮੰਮਾ ਵਿਧਵਾ ਵਾ ਪਾਪਾ ਨੂੰ ਚੇਤਿਤ ਨਹੀਂ ਹੁੰਦੇ ਘਰ ਦੀ ਕਿਸੇ ਵੇਸੇ ਨਸ਼ੇ ਦੇ ਲਾਗ ਰੋਣਾ ਰੋਣਾ ਹੈ ਇਹ ਕਰਮਾਂ ਦੇ ਨਿਚੇ ਆਉਂਦਾ ਬੱਚੇ ਉਹੀ ਉਹੀ ਹੋਣਾ ਜੋ ਹੋਣਾ ਇਹਦੇ ਜਿਹੜੇ ਇਹਦੇ ਬਾਰੇ ਨਾ ਰਾਖ ਦੀ ਲੋਕ ਬੋਲਦੀ ਨਸ਼ੇ ਨੂੰ ਛੱਡਣਾ ਆਹ ਯਾਰ ਤੁਸੀਂ ਮੈਂ ਗੇੜਦੇ ਤੈਨੂੰ ਦੁੱਧ ਪਿਆਣਾ ਤੇ ਦੁੱਧ ਪਿਆਣਾ ਤੇ ਨਾਲ ਰਹਿਣਾ ਕੋਈ ਸਾਥ। ਅੰਮੋੜਾ ਬੇਟਾ ਰੋਣਾ ਤੋਂ ਕੋਈ ਇੱਕ ਕੁਦਰਤ ਦਾ ਸਾਥ ਹੁੰਦਾ ਕੋਈ ਕਹਿੰਦੇ ਤੂੰ ਪਿਆ ਜਾਣ ਕੇ ਨਿੱਕ ਤੇਰੇ ਕਰਮਾਂ 'ਚ ਦੇਖਿਆ ਸੀ ਲੱਗ ਗਈ ਇਹ ਪਾਰਟੀਆਂ ਨੇ ਕੱਤਨੇ ਜਿਨ੍ਹਾਂ ਨੇ ਚੰਦਰ ਪੱਗੇ ਦੀ ਫੱਤਰ ਅਜਿਹੀ ਜਿਹੜੀ ਇੱਕ ਬੰਦ ਦਿਦੋ ਜਿੰਦਾਬਾਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਮੁੱਖ ਮੰਤਰੀ ਤੂਆਂ ਸਿੰਘ ਮਾਨ ਜਿੰਦਾਬਾਦ ਪੂਰਾ ਗੰਭੀਰਤਾ ਨਾਲ ਤੇਰਾ 100% ਸ਼ਰਮਾਂ ਦੇ ਸਾਹਮਣੇ ਸੱਜਣੇ ਬੰਤੇ ਰਹੇ ਤੁਸੀਂ ਇਹ ਗੱਲ ਨੂੰ ਦੁਬੇ ਕਰਨਾ ਤੇ ਮੈਂ ਵਾਸਤੇ ਵੀ ਦੇਖ ਲਈਏ ਕਿ ਅਸਲ ਵਿੱਚ ਉਹ ਬੰਦੇ ਦਾ ਭੰਜਾ ਮੰਦੀ ਦਾ ਭਗਤ ਜੀ ਦਾ ਜਿਹਨਾਂ ਨੇ ਦਾਸ ਤੋਂ ਅਕੇਹੀ ਸੇਵਾ ਲੈ ਰਹੀ ਹੈ ਤੇ ਮੈਂ ਇਸ ਮਾਦਨ ਦਾ ਹੀ ਆਪਣੇ ਹਲਕੇ ਦੇ ਉਸ ਦਰਸ਼ੇ ਦੇ ਜਨਰ ਵਿੱਚ ਤੁਸੀਂ ਨੌਜਵਾਨਾਂ ਤੇ ਬੱਚਿਆਂ ਨੂੰ ਬੱਚਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਬੰਦਾ ਨਸ਼ਾ ਸ਼ਰਗਨ ਚਾਹੁੰਦਾ ਉਹ ਸਾਡੇ ਨਾਲ ਸੰਪਰਕ ਕਰੋ ਆਪਣੇ ਖਾਤੇ ਦੇ ਅਸੀਂ ਨਸ਼ਾ ਚੜਾਵਾਂਗੇ ਉਹਨੂੰ ਫਰਮ ਕੈਂਪ ਦੇ ਦੇ ਰਾਤ ਵੀ ਦੇਵਾਂਗੇ ਪਰ ਪੰਜਾਬ ਤੋਂ ਜਿਹੜਾ ਨਸ਼ਾ ਉਹ ਫਰਮ ਕਰਕੇ ਹੀ ਦਰਦਮਹਰ ਦੇ ਨਸ਼ੇ ਦੇ ਸਦਾਕਰਾਂ ਨੂੰ ਸਾਧਨਾ ਵੀ ਕਰਨਾ ਕਿ ਭੋਤੇ ਸੰਭਾਈ ਦਾ ਤੱਕ ਤੱਕ ਪੁੱਟਕਿਆ ਜਿਹੜੇ ਤਹੀ ਰਹਿੰਦੇ ਆ ਬੰਦੇ ਦੇ ਪੁੱਤ ਬਣ ਕੇ ਨਸ਼ਾ ਵੇਚਣ ਨੂੰ ਹੜਜੋ ਅੱਜ ਮਿਆਂ ਪੁੱਤਿਆਂ ਦੀ ਪੁੱਤਰੇ ਬੱਚੇ ਦੀ ਜ਼ਿੰਦਗੀ ਬਰਬਾਦ ਕਰਨ ਨੂੰ ਹੜਜੋ ਜਿਹੜੇ ਚੰਦਰਪਾਲ ਦੀ ਖਤ ਇਹ ਜਿਹੜਾ ਅੰਦਰ ਲਾਜ ਚੀ ਦਾ ਕੁੱਤਾ ਇਹਨੇ ਰੱਜਣਾ ਨਹੀਂ ਕਦੇ ਜੇ ਚੰਗੇ ਕੰਮ ਕਰੋਗੇ ਇੱਥੇ ਵੀ ਸਤਕਾਰ ਮੈਨੂੰ ਤੇ ਦਰਗਾਹ ਦੀ ਸਤਕਾਰ ਦੀ ਉਹਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੈਣੇ ਦਾ ਧੰਨਵਾਦੀ ਜੀ ਧੰਨਵਾਦ